ਓਏ ਹੋਏ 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 ਹੋਏ, ਵਿੱਚ ਗੋਲ ਗੱਪਾ ਡਿੱਗਾ ਨਾ ਇੱਕ ਉਹ ਵਿੱਚ।
ਹੌਲੀ ਹੌਲੀ, ਕੋਈ ਪਿੱਛੇ ਨਹੀਂ ਪਿਆ। ਇੱਕ ਮੈਨੂੰ ਲੱਗਦਾ ਪ੍ਰਭ ਹੀ ਜਿੱਤਣਗੇ, ਮੇਰਾ ਤੇ ਕੋਈ ਚਾਂਸ ਨਹੀਂ। ਜੇ
ਅੱਜ ਅਸੀਂ ਕਰਨ ਲੱਗੇ ਹਾਂ ਗੋਲ ਗੱਪਾ ਚੈਲੰਜ ਤੇ ਵੇਖਦੇ ਹਾਂ ਕੌਣ ਜਿੱਤਦਾ ਆ।
ਨਹੀਂ
ਜਿਹੜਾ ਹਾਰਿਆ ਉਹਨੂੰ ਮਿਰਚਾਂ ਖਾਣੀਆਂ ਪੈਣੀਆਂ।
ਹੈ,
ਦੋ ਮਿਰਚਾਂ, ਚੱਲ ਵੱਧ ਨਹੀਂ, ਦੋ ਮਿਰਚਾਂ। ਜਿਹੜਾ ਹਾਰਿਆ,
ਮੈਂ ਕਿਹਾ
ਜਿਹੜਾ ਹਾਰ ਗਿਆ ਉਹਨੂੰ ਦੋ ਮਿਰਚ।
ਗੋਲ ਗੱਪੇ ਕਰਦੇ ਕਰਦੇ ਤੇ ਛੱਤੀ ਕੁ ਵਾਰੀ ਸਾਡੀ ਲੜਾਈ ਹੋ ਗਈ ਹੈ।
ਉਹ ਕੋਈ ਨਹੀਂ, ਥੱਲੇ ਬਹਿ।
ਪਤਾ ਗੱਲ ਕੀ ਹੈ, ਗਰਮੀ ਚੜ ਗਈ ਸਾਡੇ ਸਿਰ ਨੂੰ, ਸਾਡੇ ਸਿਰ ਨੂੰ ਗਰਮੀ ਚੜ ਗਈ।
ਯਾਰ ਇਹਦਾ ਟਾਈਮਰ ਕਿੱਥੋਂ ਲੱਗਣਾਗਾ?
ਉਹ ਪਲੇਟਾਂ ਵਿੱਚ ਪਤਾ ਨਹੀਂ ਕੀ ਲੱਗਾ ਜਿਹਾ ਰਹਿੰਦਾ ਐਵੇਂ ਥੰਦਾ ਥੰਦਾ ਜਿਹਾ।
ਹਾਂ ਕੋਈ ਗੱਲ ਨਹੀਂ। ਤੇ
ਹੈਲੋ ਗਾਇਜ਼, ਕੀ ਹਾਲ ਚਾਲ ਸਾਰਿਆਂ ਦਾ? ਅੱਜ ਅਸੀਂ ਖਾਣ ਲੱਗੇ ਆ ਮੋਹਾਲੀ ਦੇ ਗੋਲ ਗੱਪੇ।
ਮੋਹਾਲੀ ਦੇ ਪਰੌਂਠੇ ਪਹਿਲਾਂ ਖਾਂਦੇ ਆ, ਆਪਾਂ ਮੋਹਾਲੀ ਦੇ ਗੋਲ ਗੱਪੇ ਖਾਣ ਲੱਗੇ ਆ।
ਤੀਆਂ ਦੇ ਛੇ, ਤੀਆਂ ਦੇ ਛੇ, ਸਾਨੂੰ ਤੇ ਇਹੀ ਹੋਈ ਜਾਂਦਾ ਤੀਆਂ ਦੇ ਛੇ।
ਚੱਲ ਤੇਰਾ ਟਾਈਮਰ ਸ਼ੁਰੂ ਹੁੰਦਾ ਅਬ।
ਲੈ ਹੁਣੇ ਹੋ ਗਿਆ।
ਚੱਲ ਕਰ
ਆ ਫੈਂਟ ਕੇ ਪਾਓ ਵਿੱਚ। ਮੈਂ ਇੱਕ ਮਿੰਟ, ਤੁਸੀਂ ਮਿੱਠੀ ਤੇ ਦੂਸਰੀ ਮਿਕਸ ਕਰਤੀ।
ਮਿਕਸ। ਹਾਂ ਉਹ ਯਾਰ ਉਦਾਂ ਵੀ ਤੇ ਮਿਕਸ ਕਰਕੇ ਦੇਣੀ ਸੀ ਉਹਨਾਂ ਨੇ।
ਸਾਨੂੰ ਮਿੱਠੀ ਨਹੀਂ ਪਸੰਦ ਆਉਂਦੀ, ਅਸੀਂ ਮਿਰਚਾਂ ਵਾਲੀ ਖਾਣੀ ਹੁੰਦੀ ਹੈ।
ਉਹ ਇੰਨੀ ਮਿੱਠੀ ਨਹੀਂ ਹੈਗੀ ਇਹ, ਇੰਨੀ ਮਿੱਠੀ ਨਹੀਂ ਹੈਗੀ, ਮੈਂ ਪੀ ਕੇ ਵੇਖੀ ਹੈ।
ਅੱਛਾ
ਵੱਖਰੀ ਵੱਖਰੀ ਪਾਉਣੀ ਆ।
ਨਹੀਂ, ਪਾ ਲਓ ਇੱਕੇ ਚ ਹੀ, ਵੱਖਰੀ ਕੀ ਕਰਨੀ ਹੈ ਦੱਸ?
ਚੱਲ
ਰੋਟੀ ਵੀ ਤੇ ਇਕੱਠੀ ਖਾਂਦੇ ਆਪਾਂ
ਆ ਲੈ, ਆ ਤੂੰ ਪਾ ਪਾ ਕੇ ਮੈਂ ਪਾਵਾਂਗਾ, ਮੇਰੀ ਵਾਰੀ ਆਏਗੀ।
ਹੈਂ।
ਮੇਰੀ ਵਾਰੀ ਆਏਗੀ ਤੇ ਚੱਲ ਮੈਂ ਪਾਵਾਂ।
ਤੇ ਪਹਿਲਾਂ ਤੁਹਾਨੂੰ ਖਵਾਉਣੇ ਆ।
ਪਹਿਲਾਂ ਮੇਰੀ ਵਾਰੀ ਆ,
ਹਾਂ ਤੁਹਾਡੀ ਵਾਰੀ ਹੈ।
ਫਿਰ ਮੈਨੂੰ ਵੱਡਾ ਡੂੰਘਾ ਦੇ।
ਕਿਉਂ?
ਇਹ ਚ ਨਹੀਂ ਆਉਣਾ ਜਾਣਾ ਮੇਰੇ ਕੋਲ। ਆ ਫੜ ਤੂੰ ਤੇ ਇੱਧਰ ਵੀ
ਲਓ ਵੀ ਅੱਜ ਪ੍ਰਭ ਦਾ ਹੋਣ ਲੱਗਾ ਵਾ golgappa ਚੈਲੰਜ। ਅਸੀਂ ਸੋਚਿਆ ਕਿਉਂ ਨਾ ਅਸੀਂ ਵੀ ਚੈਲੰਜ ਚੂਲੰਜ ਕਰ ਹੀ ਲਈਏ ਅੱਜ ਕੱਲ੍ਹ। ਤੇ ਵੈਸੇ ਵੀ ਤੁਹਾਨੂੰ ਪਤਾ ਗਰਮੀ ਇੰਨੀ ਜ਼ਿਆਦਾ ਪੈਣ ਡਈ, ਸਾਡੇ ਦਿਮਾਗ 'ਚ ਗੋਲ ਗੱਪੇ ਆਏ ਆ। ਪ੍ਰਭ ਇਹਨਾਂ ਨੇ ਬਣਾਏ ਆ ਕਿ ਬਜ਼ਾਰੀ ਹੈ?
ਇਹਨਾਂ ਨੇ ਬਣਾਏ ਆ ਹੁਣ ਮੇਰੇ ਕੋ। ਚੱਲ ਕੋਈ
ਆ ਲੋ ਬਾਰਾਂ ਗੋਲ ਗੱਪੇ ਆ।
ਮੈਂ ਉੱਪਰ ਬਹਿ ਕੇ ਕਰ ਸਕਦਾ?
ਇੱਕ ਮਿੰਟ, ਹੋ ਹੋ ਗਿਆ ਨਹੀਂ ਸ਼ੁਰੂ ਹੋ ਗਿਆ ਵਾ?
ਮੈਂ ਉੱਪਰ ਬਹਿ ਕੇ ਕਰ, ਮੈਂ ਚੈੱਕ ਕਰਨ ਡਿਆ ਵਾਂ ਕਿ ਮੇਰੇ ਕੋ ਆ ਅੜਦਾ ਨਾ, ਤੇਰੇ ਚ ਆਹ ਵਾਲਾ ਹੈ ਨਹੀਂ ਆ। ਇੱਧਰ ਆ, ਆ ਵੇ ਆ ਗਾਂਹ ਨਹੀਂ ਹੋਣ ਦਿੰਦਾ ਟੇਬਲ।
ਕਿਹੜਾ? ਤੇ ਉਧਰਲੀ ਨੁੱਕਰ ਕਰ ਲੋ, ਆ ਲੋ ਕਮਾ ਲਓ, ਇਹਦੇ ਵਿੱਚ ਕਿਹੜੀ ਗੱਲ ਆ?
ਇਹ ਵੀ ਬੜਾ ਵੱਡਾ ਵੇਖਿਆ
ਹਾਏ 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 ਮੇਰੀ ਚੀਚੀ।
ਏਦਾਂ ਹੁੰਦੀ ਓ। ਬਹਿ ਕੇ ਵੀ ਤੂੰ ਵੀ ਬਹਿ, ਮੈਂ ਟੇਬਲ ਲੱਤਾਂ ਵਿਛਾਉਣੀਆਂ ਆਉਣ ਦੇ ਹੁਣ।
ਹਾਂ ਠੀਕ ਆ ਹੁਣ, ਚਲੋ ਠੀਕ ਆ।
ਆਹੋ ਚੱਲ ਮੈਂ ਡੁੱਲੇ ਨਾ ਨਾ ਥੱਲੇ, ਮੈਂ ਤਾਂ ਕਹਾਂ
ਤੇ ਤੁਸੀਂ ਡੁੱਲੂਗਾ ਤੇ ਪੋਚਾ ਲਾ ਦਿਓ, ਕੋਈ ਗੱਲ ਨਹੀਂ ਹੈ।
ਲਾ ਦਿਓ, ਨਹੀਂ ਲਾ ਦੀ। ਚਲੋ ਟਾਈਮ ਕਿੰਨੇ ਗੋਲ ਗੱਪੇ ਆ
ਅੱਛਾ ਹੁਣ ਇਹ ਹੈਗੇ ਆ ਦੋ ਚਾਰ ਛੇ ਅੱਠ ਦਸ ਬਾਰਾਂ
ਤੇ ਕਿੰਨੇ ਕਿੰਨੇ ਆਪਾਂ ਨੂੰ ਹੋਏ?
ਹੈ।
ਕਿੰਨੇ ਕਿੰਨੇ ਆ ਉਹ? ਕਿੰਨੇ ਉਹ ਵੀ ਬਾਰਾਂ।
ਉਹ ਉਹ ਪੰਦਰਾਂ ਪੰਦਰਾਂ ਲਿਆਂਦੇ ਸੀ।
ਦੱਸਦੀ ਆਹ ਰਿਕਾਰਡਿੰਗ ਨੱਪੇਂਗੇ, ਟਾਈਮਰ ਸ਼ੁਰੂ ਹੋ ਜਾਣਾ।
ਪ੍ਰਭ, ਆ ਕੀ ਲਾਇਆ ਜੇ ਯਾਰ? ਰਿਕਾਰਡਿੰਗ ਦਾ ਤੇ ਟਾਈਮਰ ਦਾ ਹੋਰ ਸਿਸਟਮ ਹੁੰਦਾ ਵਾ।
ਤੇ ਤੇ ਯਾਰ ਹੱਦ ਆ ਤੇਰੇ ਵਾਲੀ, ਅੱਜ ਜਦੋਂ ਟਾਈਮ ਨਹੀਂ ਸ਼ੋਅ ਹੋਣ ਡਿਆ, ਵੇਖੀ।
ਅੱਛਾ ਠੀਕ ਆ, ਪਰ ਇਦਾਂ ਨਹੀਂ ਟਾਈਮ ਲਾਈਦਾ, ਉਹ ਕਲੌਕ ਵਿੱਚ ਜਾ ਕੇ ਲਾਈਦਾ।
ਚੱਲ ਲਾ ਲਾ। ਅੱਜ ਸੌਰੀ ਸੌਰੀ,
ਫੇਰ ਫੜ ਲੈਂਦੇ ਗੋਲ ਗੱਪਾ ਤੁਸੀਂ। ਰੁਕ ਜਾ ਗਾਇਸ, ਟਾਈਮ ਲਾ ਲਈਏ।
ਟਾਈਮ ਲਾ ਲਈਏ ਪਹਿਲਾਂ ਹੁਣ।
ਪ੍ਰਭ ਤੇ ਮੈਂ ਹੀ ਤੇਜ਼ ਹੀ ਬੜੇ ਆ ਤੇ ਗੋਲ ਗੱਪਾ ਚੈਲੰਜ ਕਰਨ ਨੂੰ। ਇੱਕ
ਭੁੱਖ ਲੱਗੀ, ਸਵੇਰ ਦੀ ਰੋਟੀ ਨਹੀਂ ਖਾਧੀ, ਇਸੇ ਚੱਕਰ ਦੇ ਵਿੱਚ ਕਿ ਗੋਲਗੱਪਾ ਚੱਲ ਹੋਣਾ ਵਾ।
ਕੋਈ ਨਹੀਂ, ਕੋਈ ਨਹੀਂ ਪ੍ਰਭ, ਮੈਂ ਵੈਸੇ ਵੀ ਇਹਨਾਂ ਨੂੰ ਰੋਟੀ ਘੱਟ ਵੱਧ ਹੀ ਦਿੰਨੀ ਆ।
ਮੈਂ ਪਹਿਲਾਂ ਸਵਾਰਾ ਸੂਰਾ ਹੋ ਜਾ ਚੰਗੀ ਤਰ੍ਹਾਂ ਕਰਕੇ ਚੱਲ।
ਆ ਵੇਖੋ, ਆ ਹੁੰਦੀ ਆ। ਠੀਕ ਆ, ਹੁਣ ਇਹਨਾਂ ਦਾ ਇੱਕ ਮਿੰਟ ਦਾ ਟਾਈਮ ਲਾਉਣਾ ਵਾ ਮੈਂ, ਤੇ ਤੁਸੀਂ ਖਾਣੇ
ਮੈਂ ਵੇਖਣਾ ਵਾ ਕਿ ਕਿੰਨੇ ਮਿੰਟ ਚ ਖਾਣਾ ਤੇ ਤੂੰ ਵੇਖਣੀ ਕਿੰਨੇ ਮਿੰਟ ਚ ਖਾਂਦਾ। ਜਿਹੜਾ ਘੱਟ ਟਾਈਮ ਚ ਖਾਊਗਾ ਉਹ ਜਿੱਤ ਗਿਆ। ਇਦਾਂ ਹਾਂ ਚੱਲਾਂ।
ਵੈਸੇ। ਚਲੋ ਠੀਕ ਆ, ਠੀਕ ਆ, ਇਹ ਵੀ ਗੱਲ ਸਹੀ ਆ। ਤੇ ਸਟਾਰਟ। ਹੌਲੀ ਹੌਲੀ, ਕੋਈ ਪਿੱਛੇ ਨਹੀਂ ਪਿਆ। ਇੱਕ ਮੈਨੂੰ ਲੱਗਦਾ ਪ੍ਰਭ ਹੀ ਜਿੱਤਣਗੇ, ਮੇਰਾ ਤੇ ਕੋਈ ਚਾਂਸ ਨਹੀਂ। ਜਿਹੜਾ ਗੋਲ ਗੱਪਾ ਚਟਨੀ 'ਚ ਕੰਜ 'ਚ ਡਿੱਗਾ, ਉਹ ਵੀ ਖਾਦਾ ਜਾਊਗਾ। ਰੂਲ is rule, ਮੈਂ ਰੂਲ ਬ੍ਰੇਕ ਨਹੀਂ ਕਰਨੇ। ਲੈ, ਸਤਾਈ ਸੈਕਿੰਡ ਹੋ ਗਏ ਤੇ ਸਿਰਫ ਦੋ ਗੋਲ ਗੱਪੇ ਖਾਦੇ, ਇਹ ਬੰਦਾ ਨਹੀਂ ਕਾਮਯਾਬ। ਪ੍ਰਭ, ਆਵਾਜ਼ ਆਉਣ ਡਈ ਹੈ ਨਾ? ਇੱਕ ਮਿੰਟ ਹੋ ਚੱਲਿਆ ਤੇ ਮੈਂ ਪਹਿਲਾਂ ਸੋਚਿਆ ਸੀ ਵੀ ਬਾਰਾਂ ਗੋਲ ਗੱਪਿਆਂ ਦਾ ਇੱਕ ਮਿੰਟ ਦਾ ਟਾਈਮ ਲਾਉਣੀ ਆ, ਤੇ ਜੇ ਮੈਂ ਇੱਕ ਮਿੰਟ ਦਾ ਲਾ ਦਿੰਦੀ ਤੇ ਇਹਨਾਂ ਨੇ ਤੇ ਸੱਚੀ ਗੱਲ ਆ ਕੱਖ ਵੀ ਨਹੀਂ ਕੀਤਾ ਹੋਣਾ ਹੁਣ ਨੂੰ। ਤੇ ਆ ਵੇਖ ਲਓ, ਇੱਕ ਮਿੰਟ ਤੇ ਹੋ ਵੀ ਗਿਆ। ਮੈਂ ਹੀ ਜਿੱਤਣਾ ਮੈਨੂੰ ਲੱਗਦਾ। ਮੈਂ ਇੱਕ ਮਿੰਟ ਹੋ ਗਿਆ, ਇੱਕ ਮਿੰਟ ਹੋ ਗਿਆ ਜੇ। ਆ ਵੇਖ ਲਓ ਆਪੇ, ਮੈਂ ਕੋਈ ਹੇਰਾ ਫੇਰੀ ਨਹੀਂ ਕਰਨ ਡਈ। ਟਾਈਮ ਦਿਖਣ ਡਿਆ ਹੋਊਗਾ ਨਾ ਸਾਰਿਆਂ ਨੂੰ। ਪ੍ਰਭ, ਤੁਸੀਂ ਰੇੜੀ ਤੇ ਖਲੋ ਕੇ ਨਹੀਂ ਖਾਣ ਡੇ ਗੋਲ ਗੱਪੇ, ਚੈਲੰਜ ਹੋਣ ਡਿਆ ਆ। ਇਹ ਤੋਂ ਵੱਧ ਸਪੀਡ ਰੇੜੀ ਤੇ ਗੋਲ ਗੱਪੇ ਖਾਣ ਵਾਲੇ ਦੀ ਹੁੰਦੀ ਹੈ।
ਮੈਂ ਪਾਣੀ ਪੀਤਾ।
ਕਿੰਨਾ ਟਾਈਮ ਹੋ ਗਿਆ? ਇੱਕ ਵੱਜ ਕੇ ਛੱਤੀ ਮਿੰਟ, ਇੱਕ ਵੱਜ ਕੇ ਛੱਤੀ ਮਿੰਟ, ਸੌਰੀ, ਇੱਕ ਛੱਤੀ। ਕਹੋ ਮੈਂ ਹਾਰ ਗਿਆ। ਕਮਾਨ ਕਮਾਨ, ਫਿਰ ਵੀ ਮੈਂ ਤੁਹਾਡੀ ਘਰ ਵਾਲੀ ਆ, ਮੈਂ ਤੁਹਾਨੂੰ ਚੀਅਰ ਅਪ ਕਰਦੀ ਆ। ਤੁਸੀਂ ਕਰ ਸਕਦੇ ਜੇ ਪ੍ਰਭ, ਤੁਸੀਂ ਕਰ ਸਕਦੇ ਜੇ, ਤੁਸੀਂ ਖਾ ਸਕਦੇ ਜੇ। You can do it, you can do it.
ਮੈਂ ਵੀ ਆ ਜਿਹੜੀ ਪਤਰੀ ਜਿਹੀ ਡਿੱਗੀ, ਇਹ ਵੀ ਖਾਣੀ ਆ। ਪ੍ਰਭ ਦਾ ਗੋਲਗੱਪਾ ਚੈਲੰਜ ਵੇਖ ਲਓ। ਇਹ ਦੋ ਮਿੰਟ ਸਤਾਰਾਂ।
ਹੂੰ।
ਪੂਰਾ ਖਾਓ ਨਾ, ਮੂੰਹ 'ਚ ਕੁਛ ਨਹੀਂ ਹੋਣਾ ਚਾਹੀਦਾ, ਮੂੰਹ ਟੱਡ ਕੇ ਵਿਖਾਓ, ਫੇਰ ਮੰਨਣਾ ਮੈਂ। ਮੈਨੂੰ ਵਿਖਾ ਦੇ, ਉਧਰ ਨਾ ਵਿਖਾਇਓ। ਹਾਂ, ਠੀਕ ਆ, ਠੀਕ ਆ। ਦੋ ਅਠੱਤੀ ਸੱਠ, ਦੋ ਅਠੱਤੀ ਸੱਠ ਇਹਨਾਂ ਦਾ ਟਾਈਮ ਆ।
ਹੁਣ ਇਹਦੀ ਵਾਰੀ।
ਹੁਣ ਮੇਰਾ ਟਾਈਮ, ਮੇਰਾ ਟਾਈਮ ਵੇਖਦੇ ਭਲਾ ਕੀ ਮੈਂ ਰੰਗ ਲਾਉਣੀ। ਵੈਸੇ ਮੈਂ ਤੇ ਮੇਰਾ ਤੇ ਪ੍ਰਭ ਨਾਲ ਵੀ ਬੁਰਾ ਹਾਲ ਆ, ਪਰ
ਮੈਂ ਉੱਥੇ ਰੱਖ ਹੱਥ ਥੱਲੇ, ਹੱਥ ਥੱਲੇ, ਜਿੱਦਾਂ ਮੈਂ ਮੈਂ ਇਹ ਉਦਾਂ।
ਯਾਰ ਚਲੋ ਠੀਕ ਆ।
ਸਟਾਰਟ। ਵੇਖਦੇ ਆ, ਸਾਗੇ ਨਾਲ ਢਾਲੀ ਹੁਣ ਹੌਲੀ ਹੌਲੀ। ਉਹਦਾ ਮੈਨੂੰ ਕਹਿਣ ਦੀ, ਇਹਨੇ ਮੇਰੇ ਪੰਦਰਾਂ ਗੋਲ ਗੱਪੇ ਰੱਖੇ, ਫਿਰ ਵੀ ਮੈਂ ਬਾਰਾਂ ਰਖਾਏ ਆ।
ਹੂੰ ਹੂੰ
ਚੱਲ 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 ਚੱਲ। ਕਾਂਜੀ ਵੀ ਪੀਣੀ ਹੈ ਨਾਲ।
ਹੂੰ
ਆੜੇ ਭੰਨੇ ਆ ਨਾ ਇਹ ਵਿੱਚ ਹੀ।
ਹੂੰ
ਹੂੰ, ਹੁਣ ਹੁਣ ਦੱਸ। ਇੱਕ ਮਿੰਟ ਹੋ ਚੱਲਾ ਨਾ, ਅੱਠ, ਇੱਕ ਮਿੰਟ ਹੋ ਗਿਆ ਵਾ, ਇੱਕ ਮਿੰਟ ਹੋ ਗਿਆ।
ਹੂੰ
ਕਾਂਜੀ ਪੀ ਨਾਲ, ਕਾਂਜੀ ਵੀ।
ਹੂੰ
ਓਏ ਹੋਏ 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 ਹੋਏ, ਵਿੱਚ ਗੋਲ ਗੱਪਾ ਡਿੱਗਾ ਨਾ ਇੱਕ, ਉਹ ਵਿੱਚ ਕਿੰਨਾ ਪੰਦਰਾਂ ਗੋਲ ਗੱਪੇ ਮੈਨੂੰ ਪਹਿਲਾਂ, ਪੰਦਰਾਂ ਗੋਲ ਗੱਪੇ ਮੇਰੇ ਗਾਇਸ, ਪੰਦਰਾਂ ਗੋਲ ਗੱਪੇ ਹੀ।
ਹੂੰ
ਓਹ ਹੂੰ ਹੂੰ ਆ ਸਾਰਾ ਆ ਸਾਰਾ ਹੋ ਜੇ, ਮੈਂ ਵੀ ਕੀਤਾ ਸੀ ਨਾ ਉਦੋਂ। ਵਿੱਚ ਗੋਲ ਗੱਪਾ ਡਿੱਗਾ, ਉਹ ਵੀ ਖਾਣਾ ਵਿੱਚ। ਜੇ ਨਹੀਂ ਡਿੱਗੇ ਵਿੱਚ ਹੈਗਾ ਵਾ, ਹੱਥ ਮਾਰ ਕੇ ਵੇਖ ਲੈ।
ਹੂੰ
ਕੀ
ਲੱਭ ਲਓ ਆਪੇ।
ਮੈਂ ਕਿਹਾ ਨਾ ਡਿੱਗਾ ਵਾ।
ਬਸ।
ਹਾਂ, ਦੋ ਸੋਲਾਂ ਤੇ ਜਿਹੜਾ ਦੋ ਗੋਲ ਗੱਪੇ ਤੂੰ ਰਹਿੰਦੇ, ਉਹ ਮੇਰੇ ਨਾਲ ਜਿਹੜੀ ਉਹ ਕੀਤੀ ਵਿਨਰ।
ਯਾਰ ਤੁਸੀਂ ਵੇਖਣ ਦੇ ਨਾ ਸਾਰਾ, ਕੋਈ ਗੱਲ ਨਹੀਂ ਆ, ਸ਼ੁਕਰ ਕਰੋ ਹਜੇ ਕਿਤੇ ਜ਼ਿਆਦੀਆਂ ਮਿਰਚਾਂ ਨਹੀਂ ਦੇਤੀਆਂ ਤੁਹਾਨੂੰ, ਦੋ ਹੀ ਮਿਰਚਾਂ ਦੇਤੇ।
ਕੰਮ ਬਹੁਤ ਖਰਾਬ ਕੀਤਾ ਯਾਰ ਤੂੰ, ਇਹਦੇ ਨਾਲ ਨਹੀਂ ਮੇਰੇ ਕੋਲ ਸੂਤਰ ਆਉਂਦਾ। ਪਾਣੀ ਵੀ ਲਿਆ ਕੇ ਲਿਆ ਕੇ ਰੱਖ ਦੇਣਾ, ਹੁਣ ਮਿਰਚਾਂ ਤੇ ਖਵਾਉਣ ਲੱਗੀਆਂ।
ਕੰਜ ਪੀ ਜਾਓ ਨਾ।
ਕਾਂਜੀ ਕਿਹੜੀ, ਉਹ ਮਿੱਠੀ ਆ, ਉਹ ਵੀ ਮਿਰਚਾਂ ਵਾਲੀ ਆ। ਨਾ ਇਦਾਂ ਪਾਪ ਨਾ ਕਰ।
ਪਾਪ ਦੇ ਭਾਗੀਦਾਰ ਤੁਸੀਂ ਮੈਨੂੰ ਆਪ ਬਣਾਇਆ ਹੈ। ਤੁਸੀਂ ਆਪੇ ਤੇ ਮੈਂ ਤੇ ਇਹੋ ਜਿਹੇ ਚੈਲੰਜ ਕੁਝ ਕਰਨਾ ਵੀ ਨਹੀਂ, ਮੈਂ ਤਾਂ ਕੋਈ ਹੋਰ ਸਜ਼ਾ ਰੱਖੀ ਸੀ।
ਆਹ ਵੇਖ ਲਓ ਗਾਇਸ।
ਖਾਓ ਖਾਓ, ਇਹ ਨਹੀਂ ਆ ਖਾਣੀਆਂ ਹੀ ਪੈਣੀਆਂ ਆ। ਨਾ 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 ਹਾਂ, ਬਸ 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 ਬਸ।
ਝੂਠ, ਮੈਂ ਪਤਾ ਨੀ ਕਿਹੜੇ ਕੰਮ ਕਹਿ ਬੈਠਾ ਕਿ ਦੋ ਮਿਰਚਾਂ ਖਾਣੀਆਂ ਪੈਣੀਆਂ।
ਮੈਂ ਅਸਲ 'ਚ ਇਹਨਾਂ ਨੂੰ ਇਹ ਨਹੀਂ ਕਹਿਣਾ ਮਿਰਚਾਂ ਦਾ, ਮਿਰਚਾਂ ਦਾ ਇਹਨਾਂ ਨੇ ਆਪ ਰੱਖਿਆ। ਮੈਂ ਤੇ ਕਿਹਾ ਚੱਲ ਦੋ ਸੂਟ ਲੈ ਦਿਓ,
ਹੂੰ ਉਹ ਕੰਮ ਮਹਿੰਗਾ, ਮੈਨੂੰ ਮਿਰਚਾਂ ਖਾਣੀਆਂ ਮਨਜ਼ੂਰ ਆ।
ਤੇ ਮਿਰਚਾਂ ਖਾ ਕੇ ਹੁਣ ਸੌਖੇ ਜੇ ਗੁੜ ਨਾ ਖਤਮ ਕਰ ਦਿਓ, ਇਹੀ ਮਿਲਣਾ ਜਿਹੜਾ ਮਿਲਣਾ ਹੈ। ਕਦੀ ਖਾਧੀਆਂ ਨਹੀਂ। ਹੁਣ ਗੱਲ ਪਤਾ ਕੀ ਆ, ਅਸੀਂ ਪਹਿਲੀ ਵਾਰੀ ਬਾਰਾਂ ਬਾਰਾਂ ਗੋਲਗੱਪੇ ਇਸ ਕਰਕੇ ਰੱਖੇ ਕਿਉਂਕਿ ਸਾਡਾ ਫਸਟ ਚੈਲੰਜ ਸੀ ਨਾ, ਤੇ ਅਸੀਂ ਕਹੇ ਵੀ ਇਹ ਨਾ ਹੋਵੇ ਜ਼ਿਆਦਾ ਹਨਾ ਓਵਰਲੋਡ ਹੋ ਜਾਂਦਾ। ਹੁਣ ਕਈ ਤੇ ਉਹ ਜਿਹੜੇ ਫੂਡ ਚੈਲੰਜ ਕਰਦੇ, ਉਹਨਾਂ ਨੇ ਸਾਰਾ ਟੇਬਲ ਭਰਿਆ, ਪਤਾ ਨੀ ਕਿੱਦਾਂ ਕਪੜਾ ਕਪੜ ਖਾਈ ਜਾਂਦੇ ਆ। ਤੇ ਅਸੀਂ ਹੁਣ ਥੋੜਾ ਆਪਣੇ ਹਿਸਾਬ ਨਾਲ ਡਾਈਜੈਸਟ ਜਿੰਨਾ ਕੁ ਹੋ ਸਕੇ ਉਸ ਹਿਸਾਬ ਨਾਲ ਰੱਖਿਆ ਸੀ।
ਲਵੇਟ ਲਵੇਟ ਕੇ। ਮੈਂ ਅਗਲਾ ਵਲੌ- ਅਗਲਾ ਚੈਲੰਜ ਦੱਸੋ ਕਿਹੜਾ ਰੱਖੀਏ ਫਿਰ ਜੇ ਤੇ ਮੈਂ ਜਿੱਤਾਂ।
ਅਗਲਾ ਚੈਲੰਜ ਪਰ ਨਾਨ ਵੈਜ ਨਾ ਹੋਵੇ ਪਲੀਜ਼, ਵਿੱਚ ਕੁਛ ਵੈਜ ਚੈਲੰਜ ਹੀ ਦੱਸਿਓ, ਤੇ ਜਿਹੜਾ ਵੀ ਆਪਣਾ ਚੈਲੰਜ ਹੋਊਗਾ ਕਰ ਲਾਂਗੇ, ਕੋਈ ਗੱਲ ਨਹੀਂ, ਠੀਕ ਹੈ।
ਤੇ ਚਲੋ ਠੀਕ ਹੈ ਫਿਰ, ਸਾਰਿਆਂ ਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਸਾਰਿਆਂ ਨੂੰ ਬਾਏ ਬਾਏ।
ਤੇ ਅਗਲਾ ਚੈਲੰਜ ਕਿਹੜਾ ਦੱਸਣਾ ਹੈ ਜ਼ਰੂਰ ਦੱਸ ਦਿਓ, ਕਿਉਂਕਿ ਪ੍ਰਭ ਨੂੰ ਤੇ ਅੱਜ ਬੜਾ ਭਾਰੀ ਵੱਜਾ ਤੇ।